ਪਾਲ ਕੌਰ, Bhana Sidhu ਦਾ ਜੀਜਾ ਅਛਰ ਸਿੰਘ, ਮਾਮਾ ਚਤਰ ਸਿੰਘ, ਸ਼ਮਸ਼ੇਰ ਕੌਰ, ਮੀਹਾਂ ਸਿੰਘ ਨੇ ਰਲ ਕੇ ਮੇਰੇ ਪਿਤਾ ਜੀ ਤੇ ਦਾਦਾ ਜੀ ਦਾ ਕਤਲ ਕਰ ਦਿੱਤਾ। ਨਾ ਹੀ Bhana Sidhu ਕੋਲ ਕੋਈ ਵੀ ਕਿਸੇ ਕੋਰਟ ਦਾ ਲੀਗਲ ਡਾਕੂਮੈਂਟ ਹੈ ਜਾਂ ਕੋਈ ਆਰਡਰ ਹੈ ਤੇ ਨਾ ਹੀ ਉਹਦਾ ਪਿੰਡ ਤੇਜਾਂ ਦੀ ਕਿਸੇ ਜ਼ਮੀਨ ਨਾਲ ਜਾਂ ਪਿੰਡ ਤੇਜਾਂ ਨਾਲ ਕੋਈ ਵਾਹ ਵਾਸਤਾ ਹੈ। ਹਰ ਪਾਸਿਓਂ ਕਾਨੂੰਨੀ ਲੜਾਈ ਹਾਰਨ ਤੋਂ ਬਾਅਦ ਹੁਣ ਉਹ ਬਦਮਾਸ਼ੀ ਤੇ ਉਤਰਿਆ ਆ। ਪਿਛਲੇ ਹਫ਼ਤੇ ਤੋਂ ਉਹ ਤੀਹ ਪੈਂਤੀ ਬੰਦੇ ਜਾਇਜ਼ ਨਜਾਇਜ਼ ਹਥਿਆਰਾਂ ਸਮੇਤ ਲੈ ਕੇ ਪਿੰਡ ਤੇਜਾਂ ਬੈਠਾ ਹੈ। ਜਦ ਇਹਦੇ ਬਾਰੇ ਅਸੀਂ ਭੁੰਨਰਹੇੜੀ ਚੌਂਕੀ ਇੰਚਾਰਜ ਮਨਜੀਤ ਸਿੰਘ ਜੀ ਨੂੰ ਦੱਸਿਆ ਤਾਂ ਉਹਨਾਂ ਨੇ ਸਾਡੀ ਕੋਈ ਹੈਲਪ ਨਹੀਂ ਕੀਤੀ। ਤਿੰਨ ਨਵੰਬਰ ਨੂੰ ਮੇਰੇ ਘਰ ਦੇ ਜਦੋਂ ਐਸਐਚਓ ਸਦਰ ਪਟਿਆਲਾ ਹਰਸ਼ਵੀਰ ਸਿੰਘ ਸੰਧੂ ਜੀ ਨੂੰ ਮਿਲੇ ਤਾਂ ਉਹਨਾਂ ਨੇ ਸਿੱਧਾ ਕਿਹਾ ਕਿ ਖੇਤੀ ਤਾਂ ਹੁਣ ਉੱਥੇ ਭਾਨਾ ਹੀ ਕਰੂ। ਕੱਲ Bhana Sidhu ਨੇ ਸਾਡੀ ਬੀਜੀ ਹੋਈ ਕਣਕ ਦੇ ਵਿੱਚ ਮੋਟਰਾਂ ਦਾ ਪਾਣੀ ਛੱਡਤਾ। ਜਦ ਇਹਦੇ ਬਾਰੇ ਅਸੀਂ ਭੁੰਨਰਹੇੜੀ ਚੌਂਕੀ ਇੰਚਾਰਜ ਮਨਜੀਤ ਸਿੰਘ ਜੀ ਨੂੰ ਦੱਸਿਆ ਤਾਂ ਉਹਨਾਂ ਨੇ ਸਿੱਧੀ ਧਮਕੀ ਦਿੱਤੀ ਵੀ ਹੁਣ ਤੁਹਾਨੂੰ ਮੈਂ ਝੂਠੇ ਕੇਸ 'ਚ ਫਸਾਊਂਗਾ ਤੇ ਅੰਦਰ ਗੇਰੂੰਗਾ ਤੇ ਤੁਹਾਡੀ ਜ਼ਮੀਨ ਤੇ ਖੇਤੀ Bhana Sidhu ਤੋਂ ਕਰਾਊਂਗਾ। ਹੁਣ ਤੁਸੀਂ ਇਹ ਦੱਸੋ ਮੈਨੂੰ ਵੀ ਘਰ ਬੈਠੇ ਬੰਦਿਆਂ ਤੇ ਕਿਵੇਂ ਪੁਲਿਸ ਪਰਚੇ ਕਰ ਸਕਦੀ ਹੈ? ਨਾ ਉਹਨਾਂ ਕੋਲ ਕੋਈ ਆਰਡਰ ਹੈ, ਨਾ ਕੁਛ ਹੈ, ਬਸ ਉਹ ਸਿਰਫ ਬਦਮਾਸ਼ੀ ਦੇ ਸਿਰ ਤੇ ਸਾਡਾ ਸਾਨੂੰ ਇੰਨਾ ਹਰਾਸ ਕਰ ਰਹੇ ਨੇ। ਦੋ ਹਜ਼ਾਰ ਪੰਦਰਾਂ ਵਿੱਚ Bhana Sidhu ਦੀ ਭੈਣ ਪਾਲ ਕੌਰ, Bhana Sidhu ਦਾ ਜੀਜਾ ਅਛਰ ਸਿੰਘ, ਮਾਮਾ ਚਤਰ ਸਿੰਘ, ਸ਼ਮਸ਼ੇਰ ਕੌਰ, ਮੀਹਾਂ ਸਿੰਘ ਨੇ ਰਲ ਕੇ ਮੇਰੇ ਪਿਤਾ ਜੀ ਤੇ ਦਾਦਾ ਜੀ ਦਾ ਕਤਲ ਕਰ ਦਿੱਤਾ। ਨਾ ਹੀ Bhana Sidhu ਕੋਲ ਕੋਈ ਵੀ ਕਿਸੇ ਕੋਰਟ ਦਾ ਲੀਗਲ ਡਾਕੂਮੈਂਟ ਹੈ ਜਾਂ ਕੋਈ ਆਰਡਰ ਹੈ ਤੇ ਨਾ ਹੀ ਉਹਦਾ ਪਿੰਡ ਤੇਜਾਂ ਦੀ ਕਿਸੇ ਜ਼ਮੀਨ ਨਾਲ ਜਾਂ ਪਿੰਡ ਤੇਜਾਂ ਨਾਲ ਕੋਈ ਵਾਹ ਵਾਸਤਾ ਹੈ। ਹਰ ਪਾਸਿਓਂ ਕਾਨੂੰਨੀ ਲੜਾਈ ਹਾਰਨ ਤੋਂ ਬਾਅਦ ਹੁਣ ਉਹ ਬਦਮਾਸ਼ੀ ਤੇ ਉਤਰਿਆ ਆ। ਪਿਛਲੇ ਹਫ਼ਤੇ ਤੋਂ ਉਹ ਤੀਹ ਪੈਂਤੀ ਬੰਦੇ ਜਾਇਜ਼ ਨਜਾਇਜ਼ ਹਥਿਆਰਾਂ ਸਮੇਤ ਲੈ ਕੇ ਪਿੰਡ ਤੇਜਾਂ ਬੈਠਾ ਹੈ। ਜਦ ਇਹਦੇ ਬਾਰੇ ਅਸੀਂ ਭੁੰਨਰਹੇੜੀ ਚੌਂਕੀ ਇੰਚਾਰਜ ਮਨਜੀਤ ਸਿੰਘ ਜੀ ਨੂੰ ਦੱਸਿਆ ਤਾਂ ਉਹਨਾਂ ਨੇ ਸਾਡੀ ਕੋਈ ਹੈਲਪ ਨਹੀਂ ਕੀਤੀ। ਤਿੰਨ ਨਵੰਬਰ ਨੂੰ ਮੇਰੇ ਘਰ ਦੇ ਜਦੋਂ ਐਸਐਚਓ ਸਦਰ ਪਟਿਆਲਾ ਹਰਸ਼ਵੀਰ ਸਿੰਘ ਸੰਧੂ ਜੀ ਨੂੰ ਮਿਲੇ ਤਾਂ ਉਹਨਾਂ ਨੇ ਸਿੱਧਾ ਕਿਹਾ ਕਿ ਖੇਤੀ ਤਾਂ ਹੁਣ ਉੱਥੇ ਭਾਨਾ ਹੀ ਕਰੂ। ਕੱਲ Bhana Sidhu ਨੇ ਸਾਡੀ ਬੀਜੀ ਹੋਈ ਕਣਕ ਦੇ ਵਿੱਚ ਮੋਟਰਾਂ ਦਾ ਪਾਣੀ ਛੱਡਤਾ। ਜਦ ਇਹਦੇ ਬਾਰੇ ਅਸੀਂ ਭੁੰਨਰਹੇੜੀ ਚੌਂਕੀ ਇੰਚਾਰਜ ਮਨਜੀਤ ਸਿੰਘ ਜੀ ਨੂੰ ਦੱਸਿਆ ਤਾਂ ਉਹਨਾਂ ਨੇ ਸਿੱਧੀ ਧਮਕੀ ਦਿੱਤੀ ਵੀ ਹੁਣ ਤੁਹਾਨੂੰ ਮੈਂ ਝੂਠੇ ਕੇਸ 'ਚ ਫਸਾਊਂਗਾ ਤੇ ਅੰਦਰ ਗੇਰੂੰਗਾ ਤੇ ਤੁਹਾਡੀ ਜ਼ਮੀਨ ਤੇ ਖੇਤੀ Bhana Sidhu ਤੋਂ ਕਰਾਊਂਗਾ। ਹੁਣ ਤੁਸੀਂ ਇਹ ਦੱਸੋ ਮੈਨੂੰ ਵੀ ਘਰ ਬੈਠੇ ਬੰਦਿਆਂ ਤੇ ਕਿਵੇਂ ਪੁਲਿਸ ਪਰਚੇ ਕਰ ਸਕਦੀ ਹੈ? ਨਾ ਉਹਨਾਂ ਕੋਲ ਕੋਈ ਆਰਡਰ ਹੈ, ਨਾ ਕੁਛ ਹੈ, ਬਸ ਉਹ ਸਿਰਫ ਬਦਮਾਸ਼ੀ ਦੇ ਸਿਰ ਤੇ ਸਾਡਾ ਸਾਨੂੰ ਇੰਨਾ ਹਰਾਸ ਕਰ ਰਹੇ ਨੇ।